ਬਿਨਾਂ ਕਿਵੇਂ? ਅੱਜ ਵੀ ਬੜੇ ਦੁੱਖ ਨਾਲ ਕਹਿਣਾ ਪੈਂਦਾ, ਕੱਲ ਵੀਰਵਾਰ ਹੈ, ਲੋਕੀ ਜਾਂਦੇ ਨੇ ਬਾਬਿਆਂ ਕੋਲ ਪੁੱਛਣਾ ਪਾਉਣ। ਇੱਕ ਬੰਦਾ ਲੈ ਕੇ ਆਇਆ ਸਵਾਹ ਤੇ ਮੈਨੂੰ ਕਹਿੰਦਾ, ਗਿਆਨੀ ਜੀ ਇਹ ਭਭੂਤੀ ਲੈ ਕੇ ਆਇਆ, ਰਾਤ ਵੀਰਵਾਰ ਸੀ, ਅੱਜ ਸ਼ੁੱਕਰਵਾਰ, ਤੇ ਅੱਜ ਸਵੇਰੇ ਮੈਂ ਪੀ ਕੇ ਆਇਆ ਤੇ ਉਹਨੇ ਕਿਹਾ ਸੀ ਅਗਲੇ ਵੀਰਵਾਰ ਤੇ ਫਿਰ ਪੀ ਪੀਣੀ ਹੈ, ਤੇ ਇਹਦਾ ਮਤਲਬ ਕੀ ਹੋਇਆ? ਮੈਂ ਕਿਹਾ ਵੀ ਗੁਰਮੁਖਾ, ਮੇਰਾ ਤਾਂ ਮੈਂ ਗੁਰਬਾਣੀ ਦੀ ਕਥਾ ਕਰਨਾ, ਇਤਿਹਾਸ ਬਾਰੇ ਮੈਨੂੰ ਪੁੱਛ, ਸ਼ਬਦ ਪੁੱਛ ਵੀ ਬਾਬਾ ਜੀ ਕਿੱਥੇ ਉਚਾਰਿਆ, ਕਿਉਂ ਉਚਾਰਿਆ, ਇਹਦੇ ਕੀ ਅਰਥ ਨੇ। ਹੁਣ ਸਵਾਹ ਤੂੰ ਲੈ ਕੇ ਆਇਆ, ਅਰਥ ਮੈਂ ਕਰਾਂ। ਕਹਿੰਦਾ ਜੀ ਤੁਸੀਂ ਮੰਜੀ ਸਾਹਿਬ ਦੇ ਪੁਰਾਣੇ ਬਜ਼ੁਰਗ ਹੋ, ਕਥਾ ਕਰਦੇ ਤੁਹਾਡੀ ਜ਼ਿੰਦਗੀ ਲੰਘ ਗਈ, ਤੁਹਾਨੂੰ ਇਹ ਅਰਥ ਨਹੀਂ ਆਉਂਦੇ। ਮੈਂ ਕਿਹਾ ਹੁਣ ਜਵਾਬ ਲੈ ਕੇ ਜਾਈਂ। ਅਖੇ ਦੱਸੋ। ਮੈਂ ਕਿਹਾ ਕੀ ਆਖਿਆ ਸੀ? ਕਹਿੰਦਾ ਉਹਨੇ ਆਖਿਆ ਸੀ ਜੀ ਥੋੜਾ ਜਿਹਾ ਚੁਟਕੀ ਸਿਰ ਵਿੱਚ ਪਾਵੀਂ, ਥੋੜਾ ਜਿਹਾ ਖਾ ਲਈ। ਮੈਂ ਕਿਹਾ ਜਵਾਬ ਆ ਗਿਆ ਮੈਨੂੰ। ਅਖੇ ਕਿਵੇਂ ਆਇਆ? ਮੈਂ ਕਿਹਾ ਉਹਨੇ ਆਖਿਆ ਵੀ ਤੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਛੱਡ ਕੇ ਆਇਆ, ਤੇਰੇ ਸਿਰ ਵਿੱਚ ਵੀ ਸਵਾਹ, ਤੇਰੇ ਮੂੰਹ ਵਿੱਚ ਵੀ ਸਵਾਹ। ਇਹੋ ਹੀ ਦੱਸਿਆ ਨਾ। ਉਹ ਯਾਦ ਰੱਖੋ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੇ ਮੁਕਤ ਨਾ ਹੋਰ ਥੇ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸਭ ਸੁਣਾਏ। ਪਰਜਾ ਅੰਧੀ ਗਿਆਨ ਬਿਨ ਤੂੰ ਮੇਰੇ ਸਾਹਮਣੇ ਦ੍ਰਿਸ਼ਟਾਂਤ ਆ ਗਿਆ ਹੈ, ਗਿਆਨ ਤੋਂ ਹੀਣੀ ਕਿਵੇਂ ਹੈ? ਭਾਈ ਗੁਰਦਾਸ ਲਿਖਦੇ ਹਨ, ਉਹ ਲਿਖਦੇ ਨੇ ਕੀ ਹੋਇਆ। ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਪਹਿਰੇ ਬਨਵਾਰੀ, ਆਸਾ ਹੱਥ ਕਿਤਾਬ ਕਸ਼ ਬਾਬਾ ਨਾਨਕ ਵੱਡਾ। ਕਿਉਂ ਮੈਂ ਇਹ ਟੌਪਿਕ ਲਿਆ, ਆਰੰਭ ਕੀਤਾ ਹੈ। ਭਾਈ ਗੁਰਦਾਸ ਲਿਖਦੇ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਨੀਲੇ ਕੱਪੜੇ ਪਹਿਨੇ। ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਪਹਿਰੇ ਬਨਵਾਰੀ, ਆਸਾ ਹੱਥ ਕਿਤਾਬ ਕਸ਼। ਕਿਤਾਬ ਦਾ ਨੁਕਤਾ ਵਿਚਾਰਨ ਵਾਲਾ ਕਿਤਾਬ ਕਿਹੜੀ ਹੈ? ਜਦੋਂ ਬਾਬੇ ਨੂੰ ਬਾਣੀ ਨਾਜ਼ਲ ਹੁੰਦੀ ਹੈ ਤੇ ਮੇਰਾ ਬਾਬਾ ਕਹਿੰਦਾ ਮਰਦਾਨਿਆਂ ਰਬਾਬ ਵਜਾਏ, ਤੇ ਗੁਰੂ ਬਾਬਾ ਨਾਲ ਉਹਨੂੰ ਕਲਮ ਬੰਦ ਕਰਦਾ ਹੈ। ਇਹ ਸਾਡੇ ਤੇ ਸਭ ਤੋਂ ਵੱਡੀ ਕਿਰਪਾ ਸਾਡੇ ਤੇ ਗੁਰੂ ਨੇ ਕੀਤੀ।